ਜੈ ਹੋ ਬਾਬਾ ਜੀ, ਜੈ ਹੋ, ਜੈ ਹੋ। ਬੋਲ ਬੱਚਾ। ਕੀ ਬੋਲਾਂ ਬਾਬਾ ਜੀ, ਕੁਝ ਸਮਝ ਨਹੀਂ ਆ ਰਿਹਾ। ਮੈਂ ਕਿਸੇ ਚੀਜ਼ ਦਾ ਕਾਰਨ ਜਾਣਨਾ ਹੈ। ਕਾਰਨ? ਕਿਸ ਚੀਜ਼ ਦਾ ਕਾਰਨ ਪੁੱਤਰ? ਮੇਰੀ ਗਰੀਬੀ ਦਾ। ਬਚਪਨ ਤੋਂ ਲੈ ਕੇ ਅੱਜ ਤੱਕ ਗਰੀਬੀ ਨਾਲ ਘੁਲਦਾ ਆ ਰਿਹਾ ਜੀ। ਹੁਣ ਵੱਡੇ ਹੋ ਕੇ ਕੰਮਕਾਰ ਵੀ ਸ਼ੁਰੂ ਕੀਤਾ ਬਾਬਾ ਜੀ, ਪੈਸੇ ਵੀ ਕਮਾਉਣੇ ਆ, ਪੈਸਾ ਆਉਂਦਾ ਲੱਗ ਜਾਂਦਾ, ਅਸੀਂ ਉਹੀ ਗਰੀਬ ਦੇ ਗਰੀਬ। ਮੈਂ ਸਿਰਫ ਇੱਕੋ ਇਸ ਚੀਜ਼ ਦੀ ਵਜ੍ਹਾ ਜਾਣਨਾ ਚਾਹੁੰਦਾ ਬਾਬਾ ਜੀ। ਹੂੰ। ਇਹਦੀ ਵਜ੍ਹਾ ਇੱਕੋ ਹੀ ਹੈ ਬੱਚਾ, ਤੇ ਉਹ ਹੈ ਕੀੜਾ। ਕੀੜਾ? ਪਰ ਬਾਬਾ ਜੀ ਕਹਿੰਦੇ ਕੀੜੇ ਨੂੰ ਦਾਨ ਪੁੰਨ ਕਰਨ ਨਾਲ, ਉਹਨੂੰ ਦਾਣਾ ਫੱਕਾ ਪਾਉਣ ਨਾਲ ਤਾਂ ਗਰੀਬੀ ਦੂਰ ਹੁੰਦੀ ਹੈ। ਨਹੀਂ, ਉਹ ਕੀੜਾ ਨਹੀਂ ਪੁੱਤਰ, ਇਹ ਹੋਰ ਕੀੜਾ ਹੈ। ਹੋਰ ਕਿਹੜਾ ਕੀੜਾ ਬਾਬਾ ਜੀ? ਇਹ ਕੀੜਾ ਤੇਰੇ ਅੰਦਰ ਹੀ ਹੈ। ਮੇਰੇ ਅੰਦਰ? ਹਾਂ, ਤੇਰੇ ਅੰਦਰ ਨਾ ਇੱਕ ਕੀੜਾ, ਜਦੋਂ ਤੇਰੇ ਕੋਲੇ ਆਉਂਦੇ ਕੋਈ ਚਾਰ ਰੁਪਈਏ, ਉਹਦਾ ਤੈਨੂੰ ਨਾ ਉਹ ਟਿਕਣ ਨਹੀਂ ਦਿੰਦਾ। ਤੇਰਾ ਜੀ ਕਰਦਾ ਵੀ ਆਹ ਵੀ ਲੈ ਲਾਂ, ਆਹ ਵੀ ਲੈ ਲਾਂ, ਆਹ ਵੀ ਲੈ ਲਾਂ। ਪੈਸੇ ਸਵਾਹ ਚੁਣਨੇ। ਉਹ ਹੁਣ ਵੇਹਣਾ ਕੀ ਆ? ਜਦੋਂ ਕੋਈ ਚਾਰ ਰੁਪਈਏ ਆਉਣ ਤਾਂ ਉਹਨੂੰ ਜੋੜ ਲਿਆ ਕਰ, ਕੀੜੇ ਨੂੰ ਸ਼ਾਂਤ ਰੱਖਿਆ ਕਰ।